ਅੱਛਾ, ਸਿਆਣੇ ਤੁਸੀਂ ਬੈਠੇ ਹੋ, ਤੁਹਾਡੇ ਵਿੱਚੋਂ ਬਹੁਤਿਆਂ ਵੀਰਾਂ ਦੇ ਧੀ ਪੁੱਤ ਐਸੇ ਹੋਣਗੇ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ, ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਜਿਹੜੇ ਸੈਟਲ ਆ। ਹੁਣ ਇੱਕ ਸਵਾਲ ਕਰਾਂ, ਉਹਨਾਂ ਨੂੰ ਫੋਨ ਲਾਇਓ ਤੇ ਫੋਨ ਲਾ ਕੇ ਇੱਕ ਉਹਨਾਂ ਨੂੰ ਸਵਾਲ ਕਰਿਓ ਵੀ ਕੀ ਤੁਹਾਡੇ ਟਰੱਕਾਂ ਦੇ ਪਿੱਛੇ ਵੀ ਇੱਦਾਂ ਲੱਕੀ ਜੁੱਤੀ ਟੰਗੀ ਹੁੰਦੀ ਹੈ? ਕੀ ਤੁਹਾਡੇ ਟਰੱਕਾਂ ਦੇ ਪਿੱਛੇ ਵੀ ਇੱਥੇ ਕੈਨੇਡਾ ਅਮਰੀਕਾ ਦੇ ਵਿੱਚ ਜਿਹੜੇ ਵੱਡੇ ਵੱਡੇ ਟਰੱਕ ਆ, ਕੀ ਉਹਨਾਂ ਟਰੱਕਾਂ ਤੇ ਵੀ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਲਿਖਿਆ ਹੁੰਦਾ ਵਾ? ਕੀ ਉਹਨਾਂ ਟਰੱਕਾਂ ਤੇ ਵੀ ਨਿੰਬੂ ਲਾ ਕੇ ਮਿਰਚਾਂ ਬੱਧੀਆਂ ਹੁੰਦੀਆਂ ਵਾ? ਕਦੀ ਸਵਾਲ ਕਰਿਓ। ਸਾਡੇ ਮਾਫ ਕਰਨਾ, ਟਰੱਕ ਵੀ ਉਹ ਹੁੰਦਾ ਜਿਹੜਾ ਕਿਸ਼ਤਾਂ ਤੇ ਸੈਕਿੰਡ ਹੈਂਡ ਲਿਆ ਅਸੀਂ, ਚੱਲਦਾ ਟਰੱਕ ਕਿਸ਼ਤਾਂ ਤੇ ਲਿਆ। ਤੇ ਵਿਦੇਸ਼ਾਂ ਦੇ ਵਿੱਚ ਨਵੇਂ ਟਰੱਕ ਹੁੰਦੇ ਆ, ਲਿਸ਼ਕਾਂ ਮਾਰਦੇ ਆ, ਪਰ ਉਹ ਕਿਹਦੇ ਆਸਰੇ ਨਾਲ ਚੱਲਦੇ ਆ? ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਆਸਰੇ ਚੱਲਦੇ ਆ। ਉਹ ਨਿੰਬੂ ਮਿਰਚਾਂ ਬੰਨ੍ਹਣ ਦੇ ਆਸਰੇ ਨਹੀਂ ਟੰਗਦੇ ਚੱਲਦੇ ਜਿੱਦਾਂ ਅਸੀਂ ਟੰਗੀ ਫਿਰਦੇ ਆ। ਤੇ ਸਭ ਤੋਂ ਜ਼ਿਆਦਾ ਦੁੱਖ ਸੱਚ ਜਾਣਿਓ ਉਦੋਂ ਲੱਗਦਾ ਵਾ ਜਦੋਂ ਸਾਡੇ ਸਿੱਖ ਵੀ ਇਹਨਾਂ ਕਰਮ ਕਾਂਡਾਂ 'ਚ ਫਸ ਜਾਂਦੇ ਆ। ਮਹਾਰਾਜ ਕਹਿੰਦੇ ਕਰਮ ਧਰਮ ਪਖੰਡ ਜੋ ਦੀਸੈ ਤੈਂ ਜਮ ਜਗਾਦੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿੱਤ ਛੂਟੈ। ਜਿਹੜਿਆਂ ਨੂੰ ਅਸੀਂ ਕਰਮ ਕਾਂਡਾਂ ਨੂੰ ਆਪਣਾ ਧਰਮ ਸਮਝੀ ਬੈਠੇ ਆ, ਮਹਾਰਾਜ ਕਹਿੰਦੇ ਕਰਮ ਧਰਮ ਪਖੰਡ ਜੋ ਦੀਸੈ। ਮਹਾਰਾਜ ਨੇ ਸੱਟ ਮਾਰੀ ਜਾਂਦੇ, ਕਰਮ ਧਰਮ ਪਖੰਡ ਜੋ ਦੀਸੈ, ਪਖੰਡ ਆ, ਤੇ ਪਖੰਡ ਨੂੰ ਤੁਸੀਂ ਅੱਜ ਧਰਮ ਦਾ ਨਾਂ ਦੇ ਦਿੱਤਾ। ਉਹੀਓ ਹਾਲਾਤ ਸਾਡੇ ਇੱਥੇ ਬਣ ਗਏ। ਬਿੱਲੀ ਰਾਹ ਕੱਟ ਜਵੇ ਤੇ ਗਾਂਹ ਨਹੀਂ ਜਾਣਾ। ਦੱਸੋ ਇਹ ਕਰਮ ਕਾਂਡ ਨਹੀਂ ਤੇ ਹੋਰ ਕੀ ਆ? ਫਲਾਨਾ ਵਾਰ ਚੰਗਾ ਵਾ, ਫਲਾਨਾ ਵਾਰ ਮਾੜਾ ਵਾ, ਐਤਵਾਰ ਮਾੜਾ ਵਾ, ਸੋਮਵਾਰ ਚੰਗਾ ਵਾ, ਇਦਾਂ ਦੇ ਕਈ ਵਹਿਮ ਅਸੀਂ ਪਾਲੀ ਫਿਰਦੇ ਆ। ਹੁਣ ਇੱਕ ਸਵਾਲ ਕਰਾਂ ਇੱਥੇ ਮੈਂ ਇੱਕ, ਜੇ ਜਿਹੜੇ ਵਾਰ ਨੂੰ ਤੁਸੀਂ ਚੰਗਾ ਸਮਝ ਕੇ ਬੈਠੇ, ਮੰਨ ਲਓ ਤੁਸੀਂ ਸਮਝ ਕੇ ਬੈਠੇ ਐਤਵਾਰ ਨੂੰ ਚੰਗਾ, ਐਤਵਾਰ ਘਰ ਦੇ ਵਿੱਚ ਕੋਈ ਪ੍ਰਾਣੀ ਚੜ੍ਹਾਈ ਕਰ ਜਵੇ ਤੇ ਕੀ ਉਹਨੂੰ ਚੰਗਾ ਕਵਾਂਗੇ? ਕਿਸੇ ਇੱਕ ਵਾਰ ਨੂੰ ਅਸੀਂ ਮਾੜਾ ਸਮਝਦੇ ਹੋਈਏ, ਪੁਜਾਰੀਆਂ ਨੇ, ਪੁਜਾਰੀਵਾਦ ਨੇ ਸਾਨੂੰ ਉਹ ਦਿਨ ਮਾੜਾ ਬਣਾ ਕੇ ਵਿਖਾਇਆ ਹੋਵੇ ਵੀ ਇਹ ਦਿਨ ਮਾੜਾ ਵਾ, ਉਸ ਦਿਨ ਘਰ ਦੇ ਵਿੱਚ ਪੁੱਤਰ ਜਨਮ ਲੈ ਲਵੇ, ਘਰ ਦੇ ਵਿੱਚ ਕੋਈ ਧੀ ਜਨਮ ਲੈ ਲਵੇ, ਤੇ ਕੀ ਉਹਨੂੰ ਤੁਸੀਂ ਧੀ ਨੂੰ ਜਾਂ ਪੁੱਤ ਨੂੰ ਐਕਸੈਪਟ ਨਹੀਂ ਕਰੋਗੇ ਵੀ ਇਹ ਤਾਂ ਫਲਾਣੇ ਵਾਰ ਪੈਦਾ ਹੋਇਆ, ਜਿਹੜੇ ਵਾਰ ਨੂੰ ਅਸੀਂ ਚੰਗਾ ਸਮਝਦੇ ਹੀ ਨਹੀਂ? ਭਲੇ ਉਹ ਵਾਰ ਤੇ ਸਾਰੇ ਗੁਰੂ ਨੇ ਬਣਾਏ ਆ। ਮਹਾਰਾਜ ਬਾਣੀ 'ਚ ਕਹਿੰਦੇ ਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ।
ਮਿਲ ਜਗਦੀਸ਼ ਮਿਲਨ ਕੀ ਬਰਗਾ ਚਰਨਕਾਰੇ ਦੇ ਸੰਜਰੀਆ। ਚੁਰਾਸੀ ਲੱਖ ਦਾ ਮਨੁੱਖ ਨੇ ਗੇੜ ਕੱਟਿਆ, ਇਨਸਾਨ ਦਾ ਮਨੁੱਖਾ ਜਨਮ ਮਿਲਿਆ। ਕਿਹੜੇ ਕੰਮ ਨੂੰ ਆਏ ਆਪਾਂ ਸੰਸਾਰ ਤੇ? ਮਹਾਰਾਜ ਕਹਿੰਦੇ ਆਇਓ ਸੁਣਨ ਪੜਨ ਕਉ ਬਾਣੀ, ਬਾਣੀ ਪੜਨ ਆਏ, ਬਾਣੀ ਸੁਣਨ ਆਏ। ਸਹਿਮਤ ਹੋ? ਪਰ ਆ ਕੇ ਕੀਤਾ ਕੀ? ਮਹਾਰਾਜ ਅਗਲੀ ਪੰਕਤੀ 'ਚ ਕਹਿੰਦੇ ਨਾਮ ਵਿਸਾਰ, ਨਾਮ ਵਿਸਾਰਤਾ, ਨਾਮ ਵਿਸਾਰ ਲੱਗੇ ਅਣ ਲਾਲਚ ਬਿਰਥਾ ਜਨਮ ਪ੍ਰਾਣੀ, ਬਿਰਥਾ ਹੀ ਜਨਮ ਗਵਾਤਾ। ਹੁਣ ਆਪਾਂ ਗੱਲ ਕੀਤੀ ਜੂਨ ਦੀ, ਚੁਰਾਸੀ ਲੱਖ ਜੂਨ ਦੀ। ਹੁਣ ਜੂਨਾਂ ਦੇ ਵਿੱਚ ਕੀ ਆਉਂਦਾ ਵਾ? ਰੁੱਖ ਵੀ ਆਉਂਦੇ ਆ, ਪੇੜ ਪੌਦੇ ਵੀ ਆਉਂਦੇ ਆ। ਤੇ ਅਸੀਂ ਇਹਨਾਂ ਜੂਨਾਂ ਦੇ ਵਿੱਚ ਜਿਹੜੇ ਪਏ ਹੋਏ ਪੌਦੇ ਆ, ਅੱਜ ਅਸੀਂ ਕੋਈ ਬੋਹੜ ਨੂੰ ਪੂਜੀ ਜਾਂਦੇ ਆ, ਕੋਈ ਪਿੱਪਲ ਨੂੰ ਪੂਜੀ ਜਾਂਦੇ ਆ, ਕੋਈ ਤੁਲਸੀ ਨੂੰ ਪੂਜੀ ਜਾਂਦੇ ਆ। ਭਲੇ ਉਹ ਤੁਲਸੀ ਇੱਕ ਆਯੁਰਵੈਦਿਕ ਚੀਜ਼ ਆ। ਤੁਹਾਡੇ ਘਰ ਦੇ ਵਿੱਚ ਆ ਮੌਸਮ ਖਰਾਬ ਚੱਲ ਰਿਹਾ ਆ, ਮੀਂਹ ਕਣੀ ਦਾ ਰੰਗ ਆ, ਕਿਸੇ ਦਾ ਗਲਾ ਖਰਾਬ ਹੋ ਰਿਹਾ, ਚਾਰ ਪੱਤੇ ਤੋੜੋ, ਉਹਨੂੰ ਬਣਾ ਕੇ ਤੁਲਸੀ 'ਚ ਉਹਨੂੰ ਚਾਹ 'ਚ ਪਾ ਕੇ ਦਿਓ, ਗਲਾ ਵੇਖਿਓ ਕਿੱਦਾਂ ਠੀਕ ਹੁੰਦਾ। ਇਹ ਦੇਵੀ ਮਾਤਾ ਥੋੜ੍ਹੀ ਆ ਕੋਈ। ਉਹ ਜਿਹੜੇ ਤੁਲਸੀ ਨੂੰ ਪੂਜਦੇ ਉਹ ਪੂਜਣ, ਉਹਨਾਂ ਨੂੰ ਮੁਬਾਰਕ। ਪਰ ਮੈਂ ਸਿੱਖਾਂ ਨੂੰ ਸਵਾਲ ਕਰਦਾ ਵੀ ਇਹ ਕੋਈ ਮਾਤਾ ਥੋੜ੍ਹੀ ਆ, ਸਾਡੀ ਮਾਤਾ ਤੇ ਮਾਤਾ ਸਾਹਿਬ ਕੌਰ ਆ। ਤੇ ਬਾਣੀ 'ਚ ਮਹਾਰਾਜ ਕੀ ਕਹਿੰਦੇ ਆ? ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ। ਹੁਣ ਅਜੂਨੀ ਦਾ ਕੰਸੈਪਟ ਸਮਝਿਓ। ਮਹਾਰਾਜ ਕਹਿੰਦੇ ਸਾਡਾ ਅਕਾਲ ਪੁਰਖ ਉਹ ਆ ਜਿਹੜਾ ਜੂਨਾਂ ਤੋਂ ਰਹਿਤ ਆ, ਜਿਹੜਾ ਜੂਨਾਂ ਦੇ ਵਿੱਚ ਨਹੀਂ ਆਉਂਦਾ। ਤੇ ਤੁਲਸੀ ਕੀ ਆ? ਤੁਲਸੀ ਜੂਨ ਆ। ਸਮਝ ਰਹੇ ਮੇਰੀ ਗੱਲ ਨੂੰ? ਸਾਡਾ ਵਾਹਿਗੁਰੂ ਜੂਨਾਂ ਦੇ ਵਿੱਚ ਨਹੀਂ ਆਉਂਦਾ, ਅਜੂਨੀ ਆ, ਜੂਨਾਂ ਤੋਂ ਰਹਿਤ ਆ। ਪਰ ਅੱਜ ਅਸੀਂ ਉਹਨਾਂ ਨੂੰ ਪੂਜ ਰਹੇ ਆ ਜਿਹੜੇ ਜੂਨਾਂ ਦੇ ਵਿੱਚ ਆਪ ਪੇੜ ਪੌਦੇ ਤੁਰੇ ਫਿਰਦੇ ਆ। ਭਲਿਓ ਇੱਕੋ ਤਰੀਕਾ ਵਾ, ਆਪ ਘਰਾਂ ਦੇ ਵਿੱਚ ਬਾਣੀ ਪੜ੍ਹੋ, ਨਿਕਲੋ ਇਹਨਾਂ ਪਖੰਡਾਂ ਦੇ ਵਿੱਚੋਂ। ਅਸੀਂ ਪਖੰਡਾਂ ਦੇ ਵਿੱਚ ਅਸੀਂ ਅੱਜ ਫਸ ਗਏ, ਬਾਣੀ ਅੱਜ ਅਸੀਂ ਪੜ੍ਹੀ ਕੋਈ ਨਹੀਂ। ਤੇ ਬਹੁਤਾਤ ਸਾਡਿਆਂ ਪ੍ਰਚਾਰਕਾਂ ਨੇ ਦੂਜਿਆਂ ਪ੍ਰਚਾਰਕਾਂ ਦੀਆਂ ਲੱਤਾਂ ਖਿੱਚ ਛੱਡੀਆਂ। ਬਾਣੀ ਵਾਲੇ ਬੰਦੇ ਸਾਨੂੰ ਤੋਰੇ ਕਿਸੇ ਨੇ ਨਹੀਂ। ਆਖੋ ਸਤਨਾਮ। ਬਾਣੀ ਵਾਲੇ ਬੰਦੇ ਨਹੀਂ ਮਾਫ ਕਰਨਾ ਸਾਨੂੰ ਕਿਸੇ ਨੇ ਤੋਰਿਆ। ਆ ਫਲਾਨੀ ਸੰਸਥਾ ਦਾ ਪ੍ਰਚਾਰਕ ਮਾੜਾ ਵਾ। ਗੱਲ ਗੱਲ ਕੀਤੀ ਕਿਸੇ ਪਖੰਡੀ ਸਾਧ ਦੇ ਬਾਰੇ ਤੇ ਗੱਲ ਕਿਵੇਂ ਦੀ ਬਣਾਏ ਕਰਤੀ, ਇਹ ਪ੍ਰਚਾਰਕ ਗੁਰੂ ਨਿੰਦਕ ਆ। ਇਹਦਾ ਮਤਲਬ ਇਹ ਸਮਝਦੇ ਹੋ ਵੀ ਸਾਡਾ ਪਖੰਡੀ ਬਾਬਾ ਗੁਰੂ ਆ। ਵੀ ਗੁਰੂ ਦੀ ਤੇ ਕਿਸੇ ਪ੍ਰਚਾਰਕ ਨੇ ਨਿੰਦਿਆ ਕੀਤੀ ਕੋਈ ਨਹੀਂ, ਗੱਲ ਤੇ ਤੁਹਾਡੇ ਪਖੰਡੀ ਸਾਧਾਂ ਦੀ ਕੀਤੀ ਆ। ਤੇ ਤੁਸੀਂ ਕਹਿੰਦੇ ਇਹ ਫਲਾਨਾ ਪ੍ਰਚਾਰਕ ਗੁਰੂ ਨਿੰਦਕ ਆ। ਤੁਸੀਂ ਇਹ ਸਮਝਦੇ ਵੀ ਸਾਡਾ ਬਾਬਾ ਗੁਰੂ ਆ, ਦੇਹਧਾਰੀ ਬਾਬੇ। ਭਲਿਓ ਆਪ ਬਾਣੀ ਪੜ੍ਹੋ ਤੇ ਆਪ ਬਾਣੀ ਸਮਝੋ। ਇਹ ਸਿੱਖੀ ਦੀ ਡੈਫੀਨੇਸ਼ਨ ਨਹੀਂ ਆ।
ਫਿਰ ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ ਵੀ ਵੇਖੋ ਜੀ ਇਹ ਕਰਮਕਾਂਡ ਅਸੀਂ ਕਰਦੇ ਹਾਂ, ਪੌਦਿਆਂ ਦੀਆਂ ਰੁੱਖਾਂ ਦੀਆਂ ਪੂਜਾ ਕਰਦੇ ਹਾਂ, ਸਾਨੂੰ ਪਤਾ ਕਹਿੰਦੇ ਆ ਤੁਸੀਂ ਹਿੰਦੂਆਂ ਚੋਂ ਨਿਕਲੇ ਜੇ। ਤਾਂ ਮੈਂ ਬੇਨਤੀ ਕਰਦਾ ਹੁੰਦਾ ਭਲਿਓ ਬੈਠੀਏ ਕਰੀਏ ਵਿਚਾਰ। ਜਿਹੜੀ ਤੁਸੀਂ ਗੱਲ ਗੁਰੂ ਤੇਗ ਬਹਾਦਰ ਸਾਹਿਬ ਦੀ ਕਰਦੇ ਵੀ ਸਾਡੇ ਵਾਸਤੇ ਤੁਸੀਂ ਕਹਿੰਦੇ ਵੀ ਉਹਨਾਂ ਆਪਣਾ ਧਰਮ ਹੀ ਬਚਾਇਆ ਵਾ, ਤੇ ਭਲਿਓ ਉਸੇ ਗੁਰੂ ਤੇਗ ਬਹਾਦਰ ਸਾਹਿਬ ਨੇ ਪਹਿਲੇ ਜਾਮੇ ਦੇ ਵਿੱਚ ਕਲੀਅਰ ਕਹਿਤਾ ਸੀ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਜੇ ਗੁਰੂ ਸਾਹਿਬ ਹਿੰਦੂ ਹੁੰਦੇ ਤਾਂ ਜਨੇਊ ਕਿਉਂ ਨਾ ਪਾਉਂਦੇ? ਤੁਹਾਡੇ ਧਰਮ ਦੇ ਕਰਮਕਾਂਡ ਆ ਭਲਿਓ, ਤੁਹਾਨੂੰ ਮੁਬਾਰਕ, ਅਸੀਂ ਨਹੀਂ ਰੋਕਦੇ। ਅਸੀਂ ਤੇ ਆਪਣੇ ਸਿੱਖਾਂ ਨੂੰ ਸਮਝਾਉਂਦੇ ਆ ਕਿ ਤੁਸੀਂ ਇਹੋ ਜਿਹੇ ਕਰਮਕਾਂਡਾਂ 'ਚ ਨਾ ਫਸੋ। ਕੀ ਆ ਟਰੱਕਾਂ ਦੇ ਪਿੱਛੇ ਆ ਜਿਹੜੇ ਅਸੀਂ ਬੰਨੀ ਫਿਰਦੇ ਆ ਮਿਰਚਾਂ ਲਾ ਕੇ ਥੱਲੇ ਨਿੰਬੂ, ਕੀ ਇਹ ਗੁਰਮਤਿ ਆ? ਅਸੀਂ ਤਾਂ ਡਿਗਰੀਆਂ ਕੀਤੀਆਂ ਪਖੰਡਾਂ ਦੀਆਂ, ਪਰ ਇੱਕੋ ਹੱਲ ਆ, ਆਪ ਜਿੰਨਾ ਚਿਰ ਅਸੀਂ ਬਾਣੀ ਨਹੀਂ ਪੜ੍ਹਦੇ, ਜਿੰਨਾ ਚਿਰ ਬੰਦਾ ਬਾਣੀ ਨਾ ਨਾ ਪੜ੍ਹੇ ਓਨਾ ਚਿਰ ਬੰਦਾ ਇਹ ਕਹਿੰਦਾ ਮੈਂ ਹੀ ਸੱਚਾ ਵਾਂ ਜੀ, ਬਾਕੀ ਸਾਰੇ ਐਵੇਂ ਮੂਰਖ ਤੁਰੇ ਫਿਰਦੇ ਆ। ਪਰ ਜਦੋਂ ਬੰਦਾ ਬਾਣੀ ਪੜ੍ਹਦਾ ਨਾ, ਫੇਰ ਉਸ ਬੰਦੇ ਨੂੰ ਪਤਾ ਲੱਗਦਾ ਵਾ ਕਿ ਬਾਣੀ ਸਾਨੂੰ ਕੀ ਸਿੱਖਿਆ ਦੇ ਰਹੀ ਸੀ ਤਾਂ ਮੈਂ ਕਿੱਥੇ ਫਿਰਦਾ ਹਾਂ। ਸਿੱਖੋ, ਆਓ ਘਰਾਂ ਦੇ ਵਿੱਚ ਬਾਣੀ ਪੜ੍ਹੀਏ, ਬੱਚਿਆਂ ਨੂੰ ਪੜ੍ਹਾਈਏ ਬਾਣੀ।